ਸਤਿ ਸ਼੍ਰੀ ਅਕਾਲ ਜੀ। ਤੁਸੀਂ ਸੁਣਦੇ ਆਏ ਹੋ ਇਤਿਹਾਸ ਦੀਆਂ ਮਹਾਨ ਅਤੇ ਬਹਾਦਰ ਮਹਿਲਾਵਾਂ ਦੀਆਂ ਕਹਾਣੀਆਂ, ਰਾਣੀਆਂ ਦੀ ਸ਼ਾਨੋ ਸ਼ੌਕਤ ਭਰੀ ਜ਼ਿੰਦਗੀ ਦੀਆਂ। ਪਰ ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੱਕ ਐਸੀ ਰਾਣੀ ਨਾਲ ਜਿਸ ਨੇ ਬਰਤਾਨਵੀ ਹਕੂਮਤ ਦੇ ਸਾਹਮਣੇ ਡਟ ਕੇ ਮੁਕਾਬਲਾ ਕੀਤਾ, ਜਿਸ ਨੇ sikh raaj ਖੁਸਣ ਅਤੇ ਆਪਣੇ ਪੁੱਤਰ ਤੋਂ ਦੂਰ ਹੋਣ ਦੇ ਬਾਵਜੂਦ ਹਾਰ ਨਹੀਂ ਮੰਨੀ। ਉਹ ਸਿਰਫ ਇੱਕ ਰਾਣੀ ਹੀ ਨਹੀਂ ਸੀ, ਉਹ ਸੀ sikh itihaas ਦੀ ਸ਼ੇਰਨੀ ਮਹਾਰਾਣੀ ਜਿੰਦ ਕੌਰ। ਮਹਾਰਾਣੀ ਜਿੰਦ ਕੌਰ 1817 ਵਿੱਚ ਗੁਜਰਾਂਵਾਲਾ ਇੱਕ ਸਧਾਰਨ ਪਰਿਵਾਰ ਵਿੱਚ ਜਨਮੀ, ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਕੁੜੀ ਅੱਗੇ ਜਾ ਕੇ ਪੰਜਾਬ ਦੀ ਬਹਾਦਰ ਮਹਾਰਾਣੀ ਬਣੇਗੀ। maharaja ranjit singh ਦੀ ਪਤਨੀ, ਪੁੱਤਰ ਦਲੀਪ ਸਿੰਘ ਦੀ ਮਾਂ maharani jinda ਨੇ ਆਪਣੀ ਅਕਲ, ਬਹਾਦਰੀ ਅਤੇ ਦਲੇਰੀ ਨਾਲ ਇਤਿਹਾਸ 'ਚ ਆਪਣੀ ਪਹਿਚਾਣ ਬਣਾਈ। maharaja ranjit singh ਦੀ ਮੌਤ ਤੋਂ ਬਾਅਦ ਪੰਜਾਬ ਦੀ ਰਾਜਗੱਦੀ ਕਈ ਸਾਜ਼ਿਸ਼ਾਂ ਦਾ ਸ਼ਿਕਾਰ ਹੋਈ, ਪਰ 1843 ਵਿੱਚ ਜਦੋਂ ਦਲੀਪ ਸਿੰਘ ਸਿਰਫ 5 ਸਾਲ ਦਾ ਸੀ ਤਾਂ maharani jinda ਨੂੰ ਰਾਜਮਾਤਾ ਬਣਾਇਆ ਗਿਆ। ਉਹ ਦਲੇਰੀ ਨਾਲ sikh raaj ਦਾ ਪ੍ਰਬੰਧ ਚਲਾਉਂਦੀ ਰਹੀ, ਪਰ ਅੰਗਰੇਜ਼ਾਂ ਨੂੰ ਇੱਕ ਤਾਕਤਵਰ ਔਰਤ ਦਾ ਸ਼ਾਸਨ ਸਹਿਣ ਨਹੀਂ ਸੀ। maharaja ranjit singh ਦੀ ਮੌਤ ਤੋਂ ਬਾਅਦ ਜਿੰਦ ਕੌਰ ਅਤੇ ਉਸਦਾ ਪੁੱਤਰ ਰਾਜਾ ਧਿਆਨ ਸਿੰਘ ਦੀ ਦੇਖ ਹੇਠ ਜੰਮੂ ਵਿਖੇ ਗੁਪਤਵਾਸ ਵਿੱਚ ਰਹੇ, ਜਿੱਥੇ ਉਸਦੇ ਭਰਾ ਗੁਲਾਬ ਸਿੰਘ ਸ਼ਾਸਨ ਕਰਦੇ ਸਨ। 16 ਸਤੰਬਰ 1843 ਨੂੰ ਮਹਾਰਾਜਾ ਸ਼ੇਰ ਸਿੰਘ ਅਤੇ ਉਸਦੇ ਵਜ਼ੀਰ ਦੇ ਕਤਲ ਤੋਂ ਬਾਅਦ ਫੌਜ ਨੇ 5 ਸਾਲਾ ਦਲੀਪ ਸਿੰਘ ਦੀ ਸੱਤਾ ਦਾ ਐਲਾਨ ਕਰ ਦਿੱਤਾ। ਪਹਿਲਾਂ ਤਾਂ ਨਵੇਂ ਵਜ਼ੀਰ ਹੀਰਾ ਸਿੰਘ ਨੇ ਨੌਜਵਾਨ ਮਹਾਰਾਜਾ ਅਤੇ ਉਸਦੀ ਮਾਂ ਦਾ ਬਹੁਤ ਘੱਟ ਧਿਆਨ ਦਿੱਤਾ। ਜਿੰਦ ਕੌਰ ਆਪਣੇ ਪੁੱਤਰ ਦੇ ਅਧਿਕਾਰਾਂ ਦੀ ਸਖਤੀ ਨਾਲ ਰੱਖਿਆ ਕਰਨ ਲਈ ਰੈਜੀਮੈਂਟਲ ਕਮੇਟੀਆਂ ਨੂੰ ਬੇਨਤੀ ਕੀਤੀ ਕਿ ਉਹ ਉਸ ਦੀ ਸਥਿਤੀ ਦੀ ਰੱਖਿਆ ਕਰੇ। ਅਸਲੀ ਪ੍ਰਭੂਸੱਤਾ ਕੌਣ ਹੈ, ਦਲੀਪ ਸਿੰਘ ਜਾਂ ਹੀਰਾ ਸਿੰਘ? ਪਹਿਲਾਂ ਤਾਂ ਖਾਲਸੇ ਨੂੰ ਇਹ ਯਕੀਨੀ ਬਣਾਉਣਾ ਸੀ ਕਿ ਕੋਈ ਖਾਲੀ ਸਿਰਲੇਖ ਵਾਲਾ ਰਾਜਾ ਨਾ ਹੋਵੇ। maharani jinda ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਗੀਰਾਂ ਦੇ ਮੁਖੀ ਹੀਰਾ ਸਿੰਘ ਦੁਆਰਾ ਉਹਨਾਂ ਤੇ ਲਗਾਏ ਗਏ ਟੈਕਸ ਵਿੱਚ ਕਮੀ ਅਤੇ ਉਹਨਾਂ ਦੀਆਂ ਜਗੀਰਾਂ ਜ਼ਮੀਨਾਂ ਦੀਆਂ ਗ੍ਰਾਂਟਾਂ ਦੀ ਬਹਾਲੀ ਚਾਹੁੰਦੇ ਸਨ। ਜੰਮੂ ਦੇ ਰਾਜਾ ਅਤੇ ਹੀਰਾ ਸਿੰਘ ਦੇ ਚਾਚਾ ਗੁਲਾਬ ਸਿੰਘ ਡੋਗਰਾ ਨੇ ਲਾਹੌਰ ਦੇ ਖਜ਼ਾਨੇ ਦਾ ਜ਼ਿਆਦਾਤਰ ਹਿੱਸਾ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ। ਵੱਖ-ਵੱਖ sikh ਧੜਿਆਂ ਵਿਚਕਾਰ ਸੱਤਾ ਦਾ ਸੰਘਰਸ਼ ਜਾਰੀ ਸੀ ਅਤੇ ਕੁਝ ਗੁਪਤ ਤੌਰ ਤੇ ਸਰਹੱਦ ਤੇ ਇਕੱਠੇ ਹੋ ਰਹੀਆਂ ਬ੍ਰਿਟਿਸ਼ east india company ਦੀਆਂ ਫੌਜਾਂ ਨਾਲ ਗੱਲਬਾਤ ਕਰ ਰਹੇ ਸਨ। ਇਹਨਾਂ ਸਮੱਸਿਆਵਾਂ ਨਾਲ ਨਜਿੱਠਣ ਲਈ ਮਹਾਰਾਣੀ ਨੂੰ ਬਜ਼ੁਰਗ ਰਾਜਨੇਤਾਵਾਂ ਅਤੇ ਫੌਜੀ ਆਗੂਆਂ ਦੀ ਨਵੀਂ ਨਿਯੁਕਤ ਕੌਂਸਲ ਦੀ ਸਲਾਹ ਅਤੇ ਸਮਰਥਨ ਪ੍ਰਾਪਤ ਸੀ। ਆਪਣੀ ਸ਼ਕਤੀ ਨੂੰ ਮਜ਼ਬੂਤ ਕਰਨ ਲਈ ਜਿੰਦ ਕੌਰ ਨੇ ਦਲੀਪ ਸਿੰਘ ਦਾ ਵਿਆਹ ਹਜ਼ਾਰਾ ਸੂਬੇ ਦੇ ਗਵਰਨਰ ਅਤੇ sikh ਕੁਲੀਨ ਵਰਗ ਦੇ ਇੱਕ ਸ਼ਕਤੀਸ਼ਾਲੀ ਅਤੇ ਪ੍ਰਭਾਵਸ਼ਾਲੀ ਮੈਂਬਰ ਚਤਰ ਸਿੰਘ ਅਟਾਰੀਵਾਲਾ ਦੀ ਧੀ ਨਾਲ ਕਰਵਾ ਦਿੱਤਾ।
1846 ਵਿੱਚ ਪਹਿਲੀ ਅੰਗਰੇਜ਼ ਸਿੱਖ ਜੰਗ ਤੋਂ ਬਾਅਦ ਅੰਗਰੇਜ਼ਾਂ ਨੇ ਉਹਨਾਂ ਆਗੂਆਂ ਨੂੰ ਇਨਾਮ ਦਿੱਤਾ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਸੀ, ਜਿਨ੍ਹਾਂ ਵਿੱਚ ਲਾਲ ਸਿੰਘ ਅਤੇ ਤੇਜ ਸਿੰਘ ਵੀ ਸ਼ਾਮਲ ਸਨ। ਹਾਲਾਂਕਿ ਸਿੱਖ ਕਮਾਂਡਰ ਉਸ ਦੀ ਧੋਖੇਬਾਜ਼ੀ ਨੂੰ ਦੇਖ ਕੇ ਗੁੱਸੇ ਵਿੱਚ ਸਨ। ਜਦੋਂ ਅਗਸਤ 1847 ਵਿੱਚ ਦਲੀਪ ਸਿੰਘ ਨੇ ਤੇਜ ਸਿੰਘ ਨੂੰ ਸਿਆਲਕੋਟ ਦਾ ਰਾਜਾ ਬਣਾਉਣ ਤੋਂ ਇਨਕਾਰ ਕਰ ਦਿੱਤਾ, ਤਾਂ ਬ੍ਰਿਟਿਸ਼ ਰੈਜ਼ੀਡੈਂਟ ਹੈਨਰੀ ਲਾਰੈਂਸ ਨੇ ਮਹਾਰਾਣੀ ਨੂੰ ਲਾਹੌਰ ਕਿਲ੍ਹੇ ਦੇ ਸਮਨ ਟਾਵਰ ਵਿੱਚ ਕੈਦ ਕਰ ਦਿੱਤਾ ਅਤੇ 10 ਦਿਨਾਂ ਬਾਅਦ ਉਸ ਨੂੰ ਸ਼ੇਖਪੁਰ ਦੇ ਕਿਲ੍ਹੇ ਵਿੱਚ ਭੇਜ ਦਿੱਤਾ ਗਿਆ ਤੇ ਉਸ ਦੀ ਪੈਨਸ਼ਨ ਘਟਾ ਕੇ 48,000 ਰੁਪਏ ਕਰ ਦਿੱਤੀ। ਮਹਾਰਾਣੀ ਲਈ ਸਭ ਤੋਂ ਵੱਡਾ ਝਟਕਾ ਉਸ ਦੇ 9 ਸਾਲ ਦੇ ਪੁੱਤਰ ਤੋਂ ਵੱਖ ਹੋਣਾ ਸੀ। ਉਸਨੇ ਲਾਰੈਂਸ ਨੂੰ ਚਿੱਠੀ ਲਿਖ ਕੇ ਦਲੀਪ ਸਿੰਘ ਨੂੰ ਵਾਪਸ ਕਰਨ ਦੀ ਬੇਨਤੀ ਕੀਤੀ। ਉਸ ਦੀ ਕੋਈ ਭੈਣ ਨਹੀਂ ਹੈ, ਨਾ ਕੋਈ ਭਰਾ ਹੈ। ਉਸ ਦਾ ਕੋਈ ਚਾਚਾ ਵੱਡਾ ਜਾਂ ਛੋਟਾ ਨਹੀਂ ਹੈ। ਉਸਨੇ ਆਪਣਾ ਪਿਤਾ ਗੁਆ ਦਿੱਤਾ ਹੈ। ਉਹਨਾਂ ਨੇ ਸਵਾਲ ਕੀਤਾ ਕਿ ਉਸ ਨੂੰ ਕਿਸ ਦੀ ਦੇਖਭਾਲ ਸੌਂਪਿਆ ਗਿਆ ਹੈ। ਮਹਾਰਾਣੀ ਜਿੰਦਾਂ ਨੇ 13.5 ਸਾਲਾਂ ਤੱਕ ਆਪਣੇ ਪੁੱਤਰ ਨੂੰ ਦੁਬਾਰਾ ਨਹੀਂ ਦੇਖਿਆ। ਅਗਲੇ ਸਾਲ ਨਵੇਂ British resident Sir Frederick Currie ਨੇ ਬਗਾਵਤ ਦੇ ਡਰ ਤੋਂ ਉਸ ਨੂੰ ਪੰਜਾਬ ਤੋਂ ਦੇਸ਼ ਨਿਕਾਲਾ ਦੇ ਦਿੱਤਾ। ਉਸ ਨੂੰ ਵਾਰਾਣਸੀ ਤੋਂ ਲਗਭਗ 45 ਕਿਲੋਮੀਟਰ ਦੂਰ ਚੁਨਾਰ ਕਿਲ੍ਹੇ ਵਿੱਚ ਲਿਜਾਇਆ ਗਿਆ ਅਤੇ ਉਸ ਦੇ ਗਹਿਣੇ ਉਸ ਤੋਂ ਖੋਹ ਲਏ ਗਏ। ਇਸ ਤਰ੍ਹਾਂ ਦੇ ਕੀਤੇ ਗਏ ਸਲੂਕ ਨੇ ਸਿੱਖਾਂ ਵਿੱਚ ਡੂੰਘੀ ਨਾਰਾਜ਼ਗੀ ਪੈਦਾ ਕਰ ਦਿੱਤੀ। ਇੱਕ ਸਾਲ ਬੀਤ ਗਿਆ ਸੀ। ਮਹਾਰਾਣੀ ਨੇ ਆਪਣੀ ਚਲਾਕੀ ਨਾਲ ਇੱਕ ਦਿਨ ਨਿਗਰਾਨੀ ਰੱਖਣ ਵਾਲਿਆਂ ਦੀ ਨਜ਼ਰ ਤੋਂ ਬਚ ਕੇ ਰਾਤ ਦੇ ਹਨੇਰੇ ਵਿੱਚ ਭੱਜਣ ਦੀ ਯੋਜਨਾ ਬਣਾਈ। ਆਖਰ ਮਹਾਰਾਣੀ ਜਿੰਦ ਕੌਰ ਚੁਨਾਰ ਕਿਲ੍ਹੇ ਤੋਂ ਨਿਕਲਣ ਵਿੱਚ ਸਫਲ ਹੋ ਗਈ। ਉਸ ਨੇ ਇੱਕ ਨੌਕਰ ਦੇ ਭੇਸ ਵਿੱਚ ਅਤੇ ਨੇਪਾਲ ਵਿੱਚ ਸ਼ਰਨ ਮੰਗਣ ਲਈ 800 ਮੀਲ ਜੰਗਲ ਵਿੱਚੋਂ ਦੀ ਯਾਤਰਾ ਕੀਤੀ। ਉਹ ਅਪ੍ਰੈਲ 1849 ਵਿੱਚ ਕਾਠਮਾਂਡੂ ਪਹੁੰਚੀ। ਉੱਥੇ ਪਹੁੰਚ ਕੇ ਰਾਣੀ ਜਿੰਦ ਕੌਰ ਨੇ ਅਮਰ ਬਿਕਰਮ ਸ਼ਾਹ ਦੇ ਘਰ ਵਿੱਚ ਰਹਿਣਾ ਚੁਣਿਆ ਸੀ, ਕਿਉਂਕਿ ਚੌਧਰੀਆਂ ਪੁਸ਼ਕਰ ਸ਼ਾਹ ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਹੋਏ ਅੰਗਰੇਜ਼ਾਂ ਵਿਰੁੱਧ ਨੇਪਾਲ ਅਤੇ ਪੰਜਾਬ ਵਿਚਕਾਰ ਗੱਠਜੋੜ ਬਣਾਉਣ ਵਿੱਚ ਲੱਗੇ ਮੁੱਖ ਅਧਿਕਾਰੀਆਂ ਵਿੱਚੋਂ ਇੱਕ ਸੀ। ਉਹ ਕੁਝ ਮਹੀਨਿਆਂ ਲਈ ਅਮਰ ਬਿਕਰਮ ਸ਼ਾਹ ਦੇ ਘਰ ਰਹੇ। ਫਿਰ ਇਸ ਤੋਂ ਬਾਅਦ ਉਸਨੇ ਆਪਣੇ ਲੁਕਣ ਦੀ ਜਗ੍ਹਾ ਤੋਂ ਬਾਹਰ ਆ ਕੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਜੰਗ ਬਹਾਦਰ ਰਾਣਾ ਕੋਲ ਜਾਣ ਦਾ ਫੈਸਲਾ ਕੀਤਾ, ਜੋ ਉਸ ਵੇਲੇ ਸਭ ਤੋਂ ਸੁਰੱਖਿਅਤ ਜਗ੍ਹਾ ਸੀ। ਰਾਣੀ ਨੂੰ ਨੇਪਾਲ ਦੇ ਪ੍ਰਧਾਨ ਮੰਤਰੀ ਅਤੇ ਜੰਗ ਬਹਾਦਰ ਰਾਣਾ ਨੇ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਪਤਨੀ ਵਜੋਂ ਪੂਰੇ ਸਨਮਾਨ ਨਾਲ ਸ਼ਰਨ ਦਿੱਤੀ। ਥਾਪਾਥਲੀ ਦਰਬਾਰ ਕੰਪਲੈਕਸ ਵਿੱਚ ਇੱਕ ਬਿਲਕੁਲ ਨਵਾਂ ਨਿਵਾਸ ਚਾਰ ਬੁਰਜਾ ਦਰਬਾਰ ਬਣਾਇਆ ਗਿਆ ਸੀ ਅਤੇ ਨੇਪਾਲੀ ਸਰਕਾਰ ਦੁਆਰਾ ਇੱਕ ਭੱਤਾ ਨਿਰਧਾਰਿਤ ਕੀਤਾ ਗਿਆ। ਕਾਠਮੰਡੂ ਵਿੱਚ ਬ੍ਰਿਟਿਸ਼ ਰੈਜ਼ੀਡੈਂਟ ਉਸ ਉੱਤੇ ਨਜ਼ਰ ਰੱਖਦੇ ਸੀ, ਇਹ ਮੰਨਦੇ ਹੋਏ ਕਿ ਉਹ ਅਜੇ ਵੀ ਸਿੱਖ ਰਾਜਵੰਸ਼ ਨੂੰ ਮੁੜ ਸੁਰਜੀਤ ਕਰਨ ਲਈ ਉਤਸੁਕ ਸੀ। ਉਹ 11 ਸਾਲ ਨੇਪਾਲ ਰਹੇ।
ਮਹਾਰਾਣੀ ਜਿੰਦਾਂ ਦਾ ਸਭ ਤੋਂ ਵੱਡਾ ਦੁੱਖ ਸੀ ਉਹਨਾਂ ਨੂੰ ਆਪਣੇ ਪੁੱਤਰ ਦਲੀਪ ਸਿੰਘ ਤੋਂ ਵੱਖ ਕਰ ਦਿੱਤਾ ਗਿਆ ਸੀ। ਅੰਗਰੇਜ਼ਾਂ ਨੇ ਦਲੀਪ ਸਿੰਘ ਨੂੰ England ਭੇਜ ਦਿੱਤਾ, ਉਸ ਨੂੰ ਈਸਾਈ ਬਣਾ ਦਿੱਤਾ ਤਾਂ ਕਿ ਉਹ ਕਦੇ ਵੀ ਆਪਣੇ ਰਾਜ ਦੀ ਵਾਪਸੀ ਦਾ ਸੁਪਨਾ ਨਾ ਦੇਖ ਸਕੇ। ਨਵੰਬਰ 1856 ਵਿੱਚ ਜੰਗ ਬਹਾਦਰ ਰਾਣਾ ਨੇ ਭਾਰਤ ਦੇ ਗਵਰਨਰ ਜਨਰਲ ਨੂੰ ਇੱਕ ਪੱਤਰ ਭੇਜਿਆ, ਜੋ ਉਸਨੇ ਦਲੀਪ ਸਿੰਘ ਤੋਂ ਜਿੰਦ ਕੌਰ ਨੂੰ ਫੜ ਕੇ England ਆਉਣ ਦਾ ਸੁਝਾਅ ਦਿੱਤਾ ਸੀ। ਇਸ ਪੱਤਰ ਨੂੰ ਜਾਲਸਾਜ਼ੀ ਵਜੋਂ ਖਾਰਜ ਕਰ ਦਿੱਤਾ ਗਿਆ ਸੀ। ਹਾਲਾਂਕਿ ਥੋੜ੍ਹੀ ਦੇਰ ਬਾਅਦ ਦਲੀਪ ਸਿੰਘ ਨੇ ਪੰਡਿਤ ਨੇਮਿਹਾ ਗੋਰਹੇ ਨੂੰ ਆਪਣੀ ਤਰਫੋਂ ਕਾਠਮੰਡੂ ਆਉਣ ਅਤੇ ਇਹ ਪਤਾ ਲਗਾਉਣ ਲਈ ਕਿਹਾ ਕਿ ਉਸ ਦੀ ਮਾਂ ਕਿਵੇਂ ਪ੍ਰਬੰਧ ਕਰ ਰਹੀ ਹੈ। ਇਹ ਕੋਸ਼ਿਸ਼ ਵੀ ਅਸਫਲ ਹੋ ਗਈ ਅਤੇ ਪੰਡਿਤ ਨੂੰ ਮਹਾਰਾਣੀ ਨਾਲ ਸੰਪਰਕ ਕਰਨ ਤੋਂ ਮਨ੍ਹਾ ਕਰ ਦਿੱਤਾ ਗਿਆ। ਫਿਰ ਦਲੀਪ ਸਿੰਘ ਨੇ ਇੱਕ ਬਹਾਨਾ ਬਣਾ ਕੇ ਖੁਦ ਜਾਣ ਦਾ ਫੈਸਲਾ ਕੀਤਾ। 1854 ਵਿੱਚ ਜਾ ਕੇ ਲਗਭਗ 13 ਸਾਲ ਬਾਅਦ ਮਹਾਰਾਣੀ ਜਿੰਦਾਂ ਨੂੰ ਆਪਣੇ ਪੁੱਤਰ ਨਾਲ ਕਲਕੱਤਾ ਵਿੱਚ ਮਿਲਣ ਦਾ ਮੌਕਾ ਮਿਲਿਆ। ਪਰ ਦੁੱਖ ਦੀ ਗੱਲ ਇਹ ਸੀ ਕਿ ਮਾਂ ਪੁੱਤ ਦੀ ਇਹ ਮੁਲਾਕਾਤ ਬਹੁਤ ਛੋਟੀ ਰਹੀ। ਫਿਰ 1860 ਵਿੱਚ ਦਲੀਪ ਸਿੰਘ ਨੇ ਕਾਠਮੰਡੂ ਵਿੱਚ ਬ੍ਰਿਟਿਸ਼ ਰੈਜ਼ੀਡੈਂਟ ਨੂੰ ਲਿਖਿਆ, ਸਰ ਜੌਨ ਲੋਗਿਨ ਤੋਂ ਇੱਕ ਪੱਤਰ ਵਿੱਚ ਆਪਣਾ ਪੱਤਰ ਸ਼ਾਮਿਲ ਕੀਤਾ ਤਾਂ ਜੋ ਇਸ ਨੂੰ ਰੋਕਿਆ ਨਾ ਜਾਵੇ ਜਾਂ ਜਾਲਸਾਜ਼ੀ ਵਜੋਂ ਖਾਰਜ ਨਾ ਕੀਤਾ ਜਾਵੇ। ਰੈਜ਼ੀਡੈਂਟ ਨੇ ਰਿਪੋਰਟ ਦਿੱਤੀ ਕਿ ਰਾਣੀ ਬਹੁਤ ਬਦਲ ਗਈ ਸੀ। ਉਸ ਨੇ ਆਪਣੀ ਬਹੁਤ ਸਾਰੀ ਊਰਜਾ ਗੁਆ ਦਿੱਤੀ ਸੀ ਜੋ ਪਹਿਲਾਂ ਉਸ ਦੀ ਵਿਸ਼ੇਸ਼ਤਾ ਸੀ। ਉਹ ਨਹੀਂ ਰਹੀ। ਅੰਗਰੇਜ਼ਾਂ ਨੇ ਫੈਸਲਾ ਕੀਤਾ ਕਿ ਉਹ ਹੁਣ ਕੋਈ ਖਤਰਾ ਨਹੀਂ ਹੈ ਅਤੇ 16 ਜਨਵਰੀ 1861 ਨੂੰ ਉਸ ਨੂੰ ਕਲਕੱਤਾ ਦੇ ਸਪੈਂਸ ਹੋਟਲ ਵਿੱਚ ਆਪਣੇ ਪੁੱਤਰ ਨਾਲ ਜਾਣ ਦੀ ਇਜਾਜ਼ਤ ਦੇ ਦਿੱਤੀ ਗਈ। ਉਸ ਸਮੇਂ ਚੀਨੀ ਯੁੱਧ ਦੇ ਅੰਤ ਵਿੱਚ ਕਈ sikh ਰੈਜੀਮੈਂਟ ਕਲਕੱਤਾ ਰਾਹੀਂ ਘਰ ਵਾਪਸ ਆ ਰਹੀਆਂ ਸਨ। ਸ਼ਹਿਰ ਵਿੱਚ sikh ਰਾਜਸ਼ਾਹੀ ਦੀ ਮੌਜੂਦਗੀ ਨੇ ਖੁਸ਼ੀ ਅਤੇ ਵਫ਼ਾਦਾਰੀ ਦੇ ਪ੍ਰਦਰਸ਼ਨਾਂ ਨੂੰ ਜਨਮ ਦਿੱਤਾ। ਹੋਟਲ ਹਜ਼ਾਰਾਂ ਹਥਿਆਰਬੰਦ ਸਿੱਖਾਂ ਨਾਲ ਘਿਰਿਆ ਹੋਇਆ ਸੀ ਅਤੇ ਗਵਰਨਰ ਜਨਰਲ ਲਾਰਡ ਕੈਨਿੰਗ ਡਰ ਗਿਆ ਅਤੇ ਉਸਨੇ ਬਗਾਵਤ ਦੇ ਡਰੋਂ ਦਲੀਪ ਸਿੰਘ ਨੂੰ ਬੇਨਤੀ ਕੀਤੀ ਕਿ ਉਹ ਅਗਲੀ ਕਿਸ਼ਤੀ ਰਾਹੀਂ ਆਪਣੀ ਮਾਂ ਨਾਲ England ਲਈ ਰਵਾਨਾ ਹੋ ਜਾਵੇ। England ਜਾਂਦੇ ਸਮੇਂ ਦਲੀਪ ਸਿੰਘ ਨੇ ਸਰ ਜੌਨ ਲੋਗਿਨ ਨੂੰ ਲਿਖਿਆ, ਜੋ ਕਿ ਬ੍ਰਿਟਿਸ਼ ਹੱਥਾਂ ਵਿੱਚ ਆਪਣੀ ਜਵਾਨੀ ਦੌਰਾਨ ਉਸ ਦੇ ਸਰਪ੍ਰਸਤ ਰਹੇ ਸਨ, ਅਤੇ ਉਸ ਨੂੰ ਲੈਂਕੈਸਟਰ ਗੇਟ ਦੇ ਨੇੜੇ ਆਪਣੀ ਮਾਂ ਲਈ ਇੱਕ ਘਰ ਲੱਭਣ ਲਈ ਕਿਹਾ। ਉਸ ਦੇ ਆਉਣ ਤੋਂ ਥੋੜ੍ਹੀ ਦੇਰ ਬਾਅਦ ਲੇਡੀ ਲੋਗਿਨ ਆਪਣੇ ਤਿੰਨ ਸਭ ਤੋਂ ਛੋਟੇ ਬੱਚਿਆਂ ਨਾਲ ਗਈ। ਉਸਨੇ ਮਹਾਰਾਣੀ ਦੀ ਸੁੰਦਰਤਾ, ਪ੍ਰਭਾਵ ਅਤੇ ਇੱਛਾ ਸ਼ਕਤੀ ਦੀਆਂ ਕਹਾਣੀਆਂ ਸੁਣੀਆਂ ਸਨ ਤੇ ਉਸ ਔਰਤ ਨੂੰ ਮਿਲਣ ਲਈ ਉਤਸੁਕ ਸੀ ਜਿਸ ਨੇ ਅਜਿਹੀ ਸ਼ਕਤੀ ਚਲਾਈ ਸੀ। ਉਸ ਦੀ ਦਇਆ ਉਦੋਂ ਜਾਗ ਪਈ ਜਦੋਂ ਉਹ ਇੱਕ ਥੱਕੀ ਹੋਈ ਅੱਧ ਅੰਨ੍ਹੀ ਔਰਤ ਨੂੰ ਮਿਲੀ। ਉਸ ਦੀ ਸਿਹਤ ਟੁੱਟ ਗਈ ਅਤੇ ਉਸ ਦੀ ਸੁੰਦਰਤਾ ਅਲੋਪ ਹੋ ਗਈ ਸੀ, ਪਰ ਵਧਦੀ ਉਮਰ ਦੇ ਤਣਾਅ ਵਿੱਚੋਂ ਅਚਾਨਕ ਚਮਕ ਅਤੇ ਝਲਕ ਉਸ ਦੇ ਚਲਾਕ ਅਤੇ ਦਲੇਰ ਦਿਮਾਗ ਨੂੰ ਦੇਖਿਆ ਜਾ ਸਕਦਾ ਸੀ, ਜਿਸ ਨੂੰ ਕਦੇ ਪੰਜਾਬ ਦੇ ਮੈਸਾਲੀਨਾ ਵਜੋਂ ਜਾਣਿਆ ਜਾਂਦਾ ਸੀ।
ਆਖਰ ਕੁਝ ਸਮੇਂ ਬਾਅਦ ਲਈ ਦਲੀਪ ਸਿੰਘ ਆਪਣੀ ਮਾਂ ਨਾਲ ਯਾਰਕਸ਼ਾਇਰ ਦੇ ਮਲਗ੍ਰੇਵ ਕੈਸਲ ਚਲੇ ਗਏ। ਜਾਇਦਾਦ ਤੇ ਉਸ ਲਈ ਇੱਕ ਵੱਖਰੀ ਸਥਾਪਨਾ ਦਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਪੁੱਤਰ ਤੋਂ ਦੁਬਾਰਾ ਵੱਖ ਨਾ ਹੋਣ ਲਈ ਦ੍ਰਿੜ ਸੀ। ਆਪਣੀ ਜ਼ਿੰਦਗੀ ਦੇ ਆਖਰੀ 2 ਸਾਲਾਂ ਵਿੱਚ ਉਸਨੇ ਮਹਾਰਾਜਾ ਨੂੰ ਉਸਦੀ ਸਿੱਖ ਵਿਰਾਸਤ ਦੀ ਯਾਦ ਦਿਵਾਈ ਅਤੇ ਉਸ ਨੂੰ ਉਸ ਸਾਮਰਾਜ ਬਾਰੇ ਦੱਸਿਆ ਜੋ ਕਦੇ ਉਸਦਾ ਸੀ। ਉਹ ਬੀਜ ਬੀਜੇ ਜੋ 20 ਸਾਲਾਂ ਬਾਅਦ ਉਸਨੂੰ ਬ੍ਰਿਟਿਸ਼ ਲਾਇਬ੍ਰੇਰੀ ਵਿੱਚ ਹਫ਼ਤਿਆਂ ਲਈ ਖੋਜ ਕਰਨ ਅਤੇ ਮਹਾਰਾਣੀ ਵਿਕਟੋਰੀਆ ਨੂੰ ਬੇਨਤੀ ਕਰਨ ਲਈ ਪ੍ਰੇਰਿਤ ਕੀਤਾ, ਇਸ ਉਮੀਦ ਵਿੱਚ ਕਿ ਉਹ ਆਪਣੇ ਨਾਲ ਧੋਖੇ ਦਾ ਹੱਲ ਕਰੇਗਾ। 1 ਅਗਸਤ 1863 ਦੀ ਸਵੇਰ ਨੂੰ ਮਹਾਰਾਣੀ ਜਿੰਦ ਕੌਰ ਦੀ ਮੌਤ England ਵਿੱਚ ਆਪਣੀ ਨੀਂਦ ਵਿੱਚ ਸ਼ਾਂਤੀ ਨਾਲ ਹੋ ਗਈ। ਤੋਂ ਪਹਿਲਾਂ ਗ੍ਰੇਟ ਬ੍ਰਿਟੇਨ ਵਿੱਚ ਸੰਸਕਾਰ ਗੈਰ ਕਾਨੂੰਨੀ ਸੀ ਅਤੇ ਦਲੀਪ ਸਿੰਘ ਨੂੰ ਆਪਣੀ ਮਾਂ ਦੀ ਦੇਹ ਪੰਜਾਬ ਲਿਜਾਣ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਇਸ ਲਈ ਇਸ ਨੂੰ ਕੁਝ ਸਮੇਂ ਲਈ ਕੈਂਸਲ ਗ੍ਰੀਨ ਕਬਰਸਤਾਨ ਵਿੱਚ ਡੀਸੈਂਟਰਸ ਚੈਪਲ ਵਿੱਚ ਰੱਖਿਆ ਗਿਆ ਸੀ। 1864 ਦੀ ਬਸੰਤ ਵਿੱਚ ਮਹਾਰਾਜਾ ਨੇ ਸਰੀਰ ਨੂੰ ਭਾਰਤ ਵਿੱਚ ਬੰਬਈ ਲਿਜਾਣ ਦੀ ਇਜਾਜ਼ਤ ਪ੍ਰਾਪਤ ਕੀਤੀ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਅਤੇ ਉਸਨੇ ਗੋਦਾਵਰੀ ਨਦੀ ਦੇ ਪੰਚਵਟੀ ਵਾਲੇ ਪਾਸੇ ਆਪਣੀ ਮਾਂ ਦੀ ਯਾਦ ਵਿੱਚ ਇੱਕ ਛੋਟੀ ਜਿਹੀ ਸਮਾਧੀ ਬਣਾਈ। ਮਹਾਰਾਣੀ ਦੀ ਇੱਛਾ ਸੀ ਕਿ ਉਸ ਦੀ ਸਮਾਧੀ ਮਹਾਰਾਜਾ ਰਣਜੀਤ ਸਿੰਘ ਦੀ ਸਮਾਧੀ ਕੋਲ ਬਣਾਈ ਜਾਵੇ ਅਤੇ ਫਿਰ ਜਾ ਕੇ 1997 ਵਿੱਚ ਉਹਨਾਂ ਦੀਆਂ ਅਸਥੀਆਂ ਸ੍ਰੀ ਹਰਿਮੰਦਰ ਸਾਹਿਬ ਲਿਆਂਦੀਆਂ ਗਈਆਂ, ਜਿੱਥੇ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦਿੱਤੀ ਗਈ। ਮਹਾਰਾਣੀ ਜਿੰਦਾਂ ਸਾਡੇ ਲਈ ਸਿਰਫ ਇਤਿਹਾਸ ਦੀ ਇੱਕ ਸ਼ਖਸੀਅਤ ਨਹੀਂ, ਉਹ ਦਲੇਰੀ, ਆਤਮ-ਗੌਰਵ ਅਤੇ ਸਵੈ ਸਨਮਾਨ ਦੀ ਮੂਰਤੀ ਸੀ। ਉਹ ਸਾਡੇ ਇਤਿਹਾਸ ਦੀ ਇੱਕ ਅਣਖੀਰਤ ਕਹਾਣੀ ਹੈ ਜੋ ਅੱਜ ਵੀ ਸਾਡੇ ਦਿਲਾਂ 'ਚ ਜਿੰਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਧੰਨਵਾਦ।